ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਧਲੇਰ ਵਾਲੇ ਡਾਕਟਰ ਦੀਆਂ ਬੱਕਰੀਆਂ ਦਾ ਬਾਹਲੇ ਵਾਰੀ ਦਿਖਾਤੀਆਂ ਵੀਡੀਓ ਦੇ ਵਿੱਚ। ਅੱਜ ਆਹ ਬੱਕਰਾ ਦਿਖਾਉਂਦੇ ਆ, ਇਹਦੀ ਡਿਟੇਲ ਸਾਰੀ। ਇਹ ਹੁਣ ਮਾਲ ਦੇ ਵਿੱਚ ਰੱਖਿਆ ਆਪਾਂ, ਮਾਲ ਦੇ ਵਿੱਚ ਰੱਖਿਆ ਇਹਨਾਂ ਨੇ।
ਹਾਂ ਬਾਈ, ਮਾਲ ਦੇ ਵਿੱਚ।
ਇਹ ਬੱਕਰੇ ਦੀ ਸਾਰੀ ਡਿਟੇਲ ਤੁਹਾਨੂੰ ਆਹ ਵੀਡੀਓ ਦੇ ਵਿੱਚ ਮਿਲ ਜੂਗੀ ਵੀ ਕਿੰਨੇ ਦੰਦ ਆ ਤੇ ਕਿਵੇਂ ਦਾ ਇਹ ਬੱਕਰਾ ਗਾ। ਬਾਈ ਆਪਣੇ ਨਾਲ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਬਾਈ ਨਾਂ ਕੀ ਆ ਆਪਣਾ?
ਮੇਰਾ ਨਾਮ ਸਾਧੂ ਆ ਵੀਰੇ।
ਸਾਧੂ। ਤੂੰ ਡਾਕਟਰ ਦਾ ਵੱਡਾ ਭਾਈ ਆ ਕਿ ਛੋਟਾ?
ਹਾਂ, ਨਹੀਂ, ਛੋਟਾ ਗਾ ਵੀਰੇ।
ਤਲੇ ਛੋਟਾ ਗਾ, ਠੀਕ ਆ।
ਹਾਂ
ਤੇ ਦੇਖਣ ਜਾਉ ਉਹ ਆ ਹਨਾ, ਡਾਕਟਰ ਦੀ ਹਾਈਟ ਛੋਟੀ ਆ, ਹਾਈਟ 'ਚ ਵੱਡਾ।
ਹਾਂ, ਹਾਈਟ, ਹਾਂ ਉਹਦੀ ਹਾਈਟ, ਹਾਂ ਉਹਦੀ ਹਾਈਟ ਛੋਟੀ ਹੈਗੀ।
ਠੀਕ ਆ। ਤੇ ਆ ਬੱਕਰੇ ਬਾਰੇ ਦੱਸ ਲੈ।
ਹਾਂ, ਇਹ ਬੱਚਾ ਆਪਣਾ ਹੋ ਗਿਆ 2 ਸਾਲ ਦਾ ਹੋ ਗਿਆ, 4 ਦਿਨਾਂ 6 ਦੰਦ ਹੁਣ ਕੱਢਿਆ ਨੇ।
ਅੱਛਾ, 6 ਦੰਦ ਹੁਣ ਕੱਢਿਆ, ਠੀਕ ਆ।
ਹਾਂ, 45 inch height ਹੈ ਇਹਦੀ।
45 inch height ਹੋ ਗਈ।
ਹਾਂ, 45 ਲੱਗ ਗਿਆ।
ਕਿੰਨੀ ਕਰ ਜੂਗਾ ਇਹ 8 ਦੰਦ ਤੱਕ ਜਾਂਦਾ ਜਾਂਦਾ?
ਇਹ 8 ਦੰਦ ਤੱਕ ਕਰ ਜਾਣੀ ਇਹਨੇ, ਮਤਲਬ ਜੇ ਵਧੀਆ ਕੇਅਰ ਰਹੀ ਇਹਦੀ, ਬੱਚੇ ਨੇ ਕਰ ਜਾਣੇ 47 48 ਇੰਚ ਦੇ ਕਰ ਜਾਣੀ ਹਾਈਟ ਇਹਨੇ।
ਹਾਂ ਕਰ ਜੂਗਾ, ਠੀਕ ਆ।
ਹਾਂ, ਬਾਕੀ ਇਹ ਤਾਂ ਕੱਢੀ ਜਾਂਦਾ ਹਾਈਟ।
ਇਹ ਆਪਣੇ ਵੱਡੇ ਬੱਕਰੇ ਦਾ, ਘਰ ਵਾਲੇ ਵੱਡੇ ਬੱਕਰੇ ਦਾ ਇਹ, ਠੀਕ ਆ।
ਹਾਂ, ਵੱਡੇ ਬੱਕਰੇ ਦਾ ਬੱਚਾ ਗਾ ਇਹ।
ਇਹਦੀ ਮਾਂ ਪੱਖੋਂ ਕਿਵੇਂ ਆ ਫਿਰ? ਇਹ
ਮਾਂ ਪੱਖੋਂ ਮਾਂ ਪੂਰੀ ਵਧੀਆ ਹੈਗੀ ਬੱਕਰੀ ਦੀ।
ਹੈਗੀ ਉਰੇ ਕਹੇ ਨਹੀਂ?
ਮਾਂ ਤਾਂ ਸੇਲ ਕਰਤੀ ਦੀ ਆਪਾਂ। ਹਾਂ, ਸੇਲ ਕਰਤੀ।
ਸੇਲ ਕਰਤੀ ਬਈ। ਉਹ ਇਹ ਦਿਖਾਉਂਦੇ ਵੀ ਘੱਟ ਹੁੰਦੇ ਆ ਇਹੋ ਜਿਹਾ ਕੁਛ, ਤੁਹਾਨੂੰ ਸਿੱਧੀ ਜੀ ਗੱਲ ਦੱਸਦੀ ਐ।
ਹਾਂ, ਸਹੀ ਗੱਲ ਆ।
ਹੁਣ ਇਹ ਫਿਰ ਬੋਕ ਛੱਡਣਾ ਵੀ ਮਾਲ ਦੇ ਵਿੱਚ,
ਹਾਂ ਹਾਂ, ਇਹ ਮਾਲ ਦੇ ਵਿੱਚ ਬੱਚਾ ਰੱਖਿਆ ਹੋਇਆ ਹੁਣ।
ਠੀਕ ਆ। ਕੰਨ ਕੁੰਨ ਕਿਵੇਂ, ਕਿੰਨੇ ਇੰਚ ਦੇ ਹੋਣਗੇ ਇਹਦੇ?
ਕੰਨ ਇਹਦੇ ਹੋਣੇ ਹੈਗੇ 15-16 ਇੰਚ ਦੇ ਹੋਣਗੇ ਕੰਨ।
15-16 ਇੰਚ ਦੇ।
ਹਾਂ, ਕੱਲਾ ਕੰਨ ਨਹੀਂ, ਬਾਕੀ ਪਿੰਡੇ ਪੁੰਡੇ ਸੈਨੇ ਜਿਹੜੀ ਹੈ ਨਾ, ਬਾਕੀ ਬੱਚੇ ਉਹਦਾ ਬੂਥਲ ਬਾਥਲ ਇਹ ਚੀਜ਼ ਆ।
ਹਾਂ ਠੀਕ ਆ। ਦੁੱਧ ਪੱਖੋਂ ਇਹਦੀ ਮਾਂ ਕਿਵੇਂ ਸੀ?
ਹਾਂ, ਦੁੱਧ ਭੁੱਖ ਦੀ ਮਾਂ ਥੱਲੇ ਹੈਗਾ ਸੀਗਾ, ਪਲੂਣ ਸੀਗੀ ਤੇ 4 ਲੀਟਰ ਦੁੱਧ ਸੀਗਾ।
4 ਲੀਟਰ ਪਲੂਣ ਥੱਲੇ ਜੀ।
ਹਾਂ ਹਾਂ, ਪਲੂਣ ਥੱਲੇ ਦੀ।
ਪਲੂਣ ਦਾ ਰੱਖਿਆ ਹੋਇਆ ਬੱਚਾ ਇਹ, ਠੀਕ ਆ।
ਹਾਂ, ਪਲੂਣ ਦਾ ਰੱਖਿਆ ਹੋਇਆ।
ਕਿੰਨੇ ਬੱਚੇ ਦਿੱਤੇ ਸੀ ਉਹਨੇ ਬਾਈ ਬੱਕਰੀ ਨੇ?
ਉਹਨੇ ਬਈ ਦੋ ਦਿੱਤੇ ਸੀਗੇ।
ਦੋ, ਇੱਕ ਪੱਠ ਸੀ, ਇੱਕ ਬੱਕਰਾ ਸੀ।
ਹਾਂ ਹਾਂ, ਇੱਕ ਪੱਠ ਸੀ ਜਿਹਦੇ ਨਾਲ ਫੀਮੇਲ ਤੇ। ਹਾਂ,
ਹੁਣ ਇਹਨੇ ਦੋ ਦੰਦ ਕੱਢੇ ਕਿ ਚਾਰ?
ਇਹਨੇ ਚਾਰ ਚਾਰ ਕੱਢਤੇ, 4 ਦੇ ਨਾਲ 6 ਮਾਰ ਗਿਆ ਹੁਣ।
ਛੇ ਮਾਰ ਗਿਆ, 6 ਦੰਦ ਹੋ ਗਿਆ, 2 ਸਾਲ ਦਾ।
ਹਾਂ, 2 ਸਾਲ ਦਾ ਹੋ ਗਿਆ ਇਹ।
ਕ੍ਰੋਸ ਕੋਈ ਕਰਾਈ ਬੱਕਰੀ ਇਹ ਤੋਂ?
ਨਹੀਂ ਨਹੀਂ, ਹਜੇ ਨਹੀਂ ਕੋਈ ਕ੍ਰੋਸ ਕਰਾਈ।
ਕਦੋਂ ਛੱਡੋਗੇ ਫਿਰ?
ਹੁਣ ਇਹਨੂੰ ਬਸ ਗਾਹਾਂ ਛੱਡਾਂਗੇ ਤੇ ਗਾਹਾਂ ਭਾਦੋ ਭੂਦੋ ਦੇਖਾਂਗੇ, ਇੱਕ ਦੋ ਕੁ ਬੱਕਰੀਆਂ ਤੋਂ ਕਰਾਵਾਂਗੇ, ਬਾਕੀ ਦਾ ਜਦੋਂ 8 ਦੰਦ ਲੱਗ ਜਾਣਾ ਉਦੋਂ ਹੀ।
ਬਾਅਦ ਬੁੱਧੋਂ ਚ।
ਪਤਾ ਕੀ ਆ, ਫਿਰ ਨਾਲੇ ਤਾਂ ਬੱਚਾ ਉੱਥੇ ਹੀ ਹਾਈਟ ਰੁਕ ਜਾਂਦਾਗਾ, ਨਾਲੇ ਮੁਸ਼ਕ ਵੱਧ ਜਾਂਦਾਗਾ ਉਹਦੇ ਕਰਕੇ।
ਅੱਛਾ, ਵੀ ਤੁਸੀਂ 8 ਦੰਦ ਦੀ ਛੱਡ ਦਿਓ ਹੈਂ
ਹਾਂ ਹਾਂ, 8 ਦੰਦ ਤੇ, ਘੱਟੋ ਘੱਟ 8 ਦੰਦ ਤੇ, ਨਾਲੇ ਉਹਨੂੰ ਬੱਚਾ ਹਾਈਟ ਹੂਟ ਵਧੀਆ ਲਾ ਜਾਂਦਾ ਹਨਾ।
ਵੀ ਉਹਦਾ। ਠੀਕ ਆ। ਇਹਨੂੰ ਤੋਰੀ ਮਾੜਾ ਜਾ ਇਹਨੂੰ। ਆ ਲੋਹੇ ਰੰਗ ਵਾਲਾ ਵੀ ਖੜਾ ਹੈ ਬੱਕਰਾ। ਟੈਸਟੀ ਟੁਸਟੀ ਕਲਾਂ ਦਾ ਵੀ ਓਕੇ ਆ ਬੱਚਾ ਬਈ। ਤੇ ਬਾਕੀ ਬਰੀਡ ਤਾਂ ਇਹਨਾਂ ਦੀ ਹੈਗੀ ਆ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਇਹ ਤੋਂ ਹਜੇ ਬੱਕਰੀ ਕੋਈ ਇੱਕ ਅੱਧੀ ਵੀ ਨਹੀਂ ਕਰਾਈ ਕ੍ਰਾਸ ਵੀ ਰਿਜ਼ਲਟ ਲੈਣ ਦੇ ਮਾਰੇ ਨੇ।
ਨਹੀਂ, ਹਜੇ ਕੋਈ ਨਹੀਂ। ਨਹੀਂ ਨਹੀਂ ਬਈ, ਹਜੇ ਕੋਈ ਨਹੀਂ ਕਰਾਈ, ਹੁਣ ਕਰਾਵਾਂਗੇ।
ਖਰਾਕ ਖਰੂਕ ਫਿਰ ਇਹਨੂੰ ਕੀ ਪਾਇਆ ਸ਼ੁਰੂ ਤੋਂ ਲੈ ਕੇ?
ਸ਼ੁਰੂ ਤੋਂ ਬਸ ਆਹੀ ਜਿਹੜਾ ਦੂਜੇ ਬੱਕਰਿਆਂ ਨਾਲ।
ਦੁੱਧ ਕੋਈ ਪਿਆਇਆ ਅਲੱਗ ਤੋਂ?
ਹਾਂ, ਦੁੱਧ ਉਹ ਤੈਨੂੰ ਦੱਸਿਆ ਸੀ ਅੱਗੇ ਪਹਿਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਘੱਟੋ ਘੱਟ ਘੱਟ ਤੋਂ ਘੱਟ ਮੰਨ ਕੇ ਚੱਲ ਵੀ 2 ਦੰਦ ਤੱਕ ਦਾ ਦੁੱਧ ਚੁੰਗੀ ਜਾਂਦਾ ਹੁੰਦਾ ਹੈਗਾ ਬੱਚਾ ਨਾ। ਬਾਕੀ ਹਾਂ, ਉਸ ਤੋਂ ਬਾਅਦ ਮੈਨੂੰ ਬਾਲਟੀ ਤੇ ਲਾ ਲਿਆ ਸੀ, ਦੁੱਧ ਦੇ ਨਾਲ ਹੀ ਗੱਲ ਬਣਦੀ ਹੈਗੀ।
ਚੁੰਗੀ ਜਾਂਦਾ ਹੈ। ਕਿੰਨਾ ਦੁੱਧ ਪਿਆਉਂਦੇ ਹੁੰਦੇ ਸੀ ਦੇਣ ਦਾ ਇਹਨੂੰ ਫਿਰ?
ਉਹਦਾ ਕੋਈ <laughs> ਮਿਣ ਮੁਣ ਕੇ ਨਹੀਂ ਦੀ ਆਉਂਦੇ।
ਆਈ।
ਹਾਂ ਬਸ ਜਿੰਨਾ ਪੀ ਲਾਉਂਦਾ ਸੀਗਾ।
ਠੀਕ ਆ। ਵੀ ਬਾਈ ਦੁੱਧ ਬਿਨਾਂ ਗੱਲ ਨਹੀਂ ਬਣਦੀ ਹਨਾ।
ਹਾਂ, ਦੁੱਧ ਦੇ ਨਾਲ ਹੀ ਯਾਰ ਬੱਚਾ ਬਣਦਾ ਹੈਗਾ ਹਨਾ।
ਵੀ ਬਾਕੀ ਉਹ ਫਿਰ ਹੋਰ ਖੁਰਾਕ ਖਰੂਕ ਕੀ ਪਾਉਂਦੇ ਸੀ ਇਹਨੂੰ?
ਹੋਰ ਖੁਰਾਕ ਤਾਂ ਬਾਕੀ ਗਰੇਜਿੰਗ ਤੇ ਬੱਕਰੀਆਂ ਜਾਂਦੀਆਂ, ਨਾਲ ਹੀ ਇਹ ਜਾਂਦਾ ਗਾ।
ਨਾਲ ਹੀ ਇਹ ਜਾਂਦਾ, ਹੋਰ ਕੋਈ ਲਾਇਦਾ ਖੁਰਾਕ ਨਹੀਂ ਬਾਹਲੀ।
ਹਾਂ, ਨਾਲ ਹੀ। ਨਹੀਂ ਨਹੀਂ, ਲੈਦਾ ਕੋਈ ਨਹੀਂ ਬਾਈ।
ਠੀਕ ਆ।
ਹਾਂ
ਇਹ ਬੱਕਰਾ ਸੀ ਬਾਈ, ਇਹ ਦਿਖਾਉਣਾ ਸੀ ਅੱਜ ਤੁਹਾਨੂੰ ਆਹ ਵੀਡੀਓ ਦੇ ਵਿੱਚ। ਤੇ ਬਾਕੀ ਬੱਕਰੀਆਂ ਦਾ ਪਹਿਲਾਂ ਬਹੁਤ ਦਿਖਾਈਆਂ ਨੇ ਇਹਨਾਂ ਦੀਆਂ, ਤੇ ਜੇ ਕਿਤੇ ਹੋਰ ਮਿਲੇ ਬਾਈ ਮੇਲੇ ਮੂਲਿਆਂ ਦੇ ਫੇਰ ਇਹਨਾਂ ਦੀਆਂ ਬੱਕਰੀਆਂ ਵੀ ਦਿਖਾਵਾਂਗੇ ਹਨਾ।
ਹਾਂ, ਗਾਂਹਲੀ ਵੀਡੀਓ ਦਿਖਾਵਾਂਗੇ ਬੱਕਰੀਆਂ ਬਾਈ। ਠੀਕ ਆ।
ਗਾਂ ਲਈ ਕਾਲੇ ਕਾਲੇ ਮੇਲੇ ਤੇ
ਹਾਂ, ਕਾਲੇ ਕਾਲੇ ਦੇ ਰੱਬ ਰੱਖੇ ਸੁੱਖ, ਉੱਥੇ ਦਿਖਾਵਾਂਗੇ ਬਾਈ।
ਦਿਖਾਵਾਂਗੇ ਬਾਈ ਬੱਕਰੀਆਂ। ਠੀਕ ਆ ਬਾਈ, ਓਕੇ, ਧੰਨਵਾਦ।
ਠੀਕ ਆ ਵੀਰੇ, ਓਕੇ, ਧੰਨਵਾਦ।